ਸਾਡੇ ਸਮਾਜ ਦੇ ਵਿੱਚ ਜੇਕਰ ਲੋਕਾਂ ਦੇ ਮਨ ਦੀ ਅਵਸਥਾ ਦੇਖੀ ਜਾਵੇ ਤਾਂ ਇੰਨਾ ਬੁਰਾ ਹਾਲ ਹੋਇਆ ਪਿਆ ਏ, ਜਿਸ ਦੀਆਂ ਇਹ ਤਸਵੀਰਾਂ ਅਸੀਂ ਤੁਹਾਨੂੰ ਸ਼ਰੇਆਮ ਵੀ ਨਹੀਂ ਦਿਖਾ ਸਕਦੇ। ਇਹ ਤਸਵੀਰਾਂ ਲੁਧਿਆਣਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਉਸ ਵੇਲੇ ਇਨਸਾਨੀਅਤ ਸ਼ਰਮਸਾਰ ਹੋ ਗਈ ਜਦੋਂ ਇੱਥੇ ਇੱਕ ਨਵਜੰਮੀ ਬੱਚੀ ਨੂੰ ਨਗਨ ਅਵਸਥਾ ਦੇ ਵਿੱਚ ਸੜਕ ਦੇ ਉੱਪਰ ਸੁੱਟ ਦਿੱਤਾ ਗਿਆ, ਜਿਸ ਦੀ ਸਾਰੀ ਤਸਵੀਰ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਇਲਾਕੇ ਦੇ ਲੋਕਾਂ ਨੇ ਬੱਚੀ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ, ਜਿੱਥੇ ਉਸ ਦਾ ਇਲਾਜ ਚੱਲਦਾ ਪਿਆ ਏ। ਕਾਬਲੇ ਗੌਰ ਹੈ ਕਿ ਹਸਪਤਾਲ ਦੇ ਵਿੱਚ ਬੱਚੀ ਨੂੰ ਪਹੁੰਚਾਉਣ ਵਾਲੇ ਲੋਕ ਅਤੇ ਡਾਕਟਰ ਇਸ ਵੇਲੇ ਫਰਿਸ਼ਤਾ ਬਣਦੇ ਪਏ ਨੇ ਅਤੇ ਪੈਸੇ ਦੀ ਕਈਆਂ ਦੇ ਵੱਲੋਂ ਮਦਦ ਵੀ ਕੀਤੀ ਜਾ ਰਹੀ ਹੈ।
ਉਹ ਇੰਨੇ ਦਾ ਨਿਊਜ਼ ਚੈਨਲ ਦੇ ਤੇ ਨਾਮ ਬੋਲੋ ਜੀ।
ਸਰ, ਇਹ ਜਿਹੜਾ ਬੱਚੀ ਵਾਲਾ ਮਾਮਲਾ ਕਿੰਨੇ ਸਾਲ?
ਸਰ ਦੇਖੋ, ਇੱਕ ਲੇਡੀ ਨੇ ਜਾਂ ਬੰਦੇ ਨੇ, ਕਿਸੇ ਨੇ ਬੱਚਾ ਸੜਕ 'ਤੇ ਸੁੱਟਤਾ, ਨਵਾਂ ਜੰਮਿਆ ਬੱਚਾ ਸੀ। ਉਹ ਲੋਕਾਂ ਨੇ ਦੇਖਿਆ ਸੜਕ 'ਤੇ ਪਿਆ, ਉਹ ਚੱਕ ਕੇ ਹਸਪੀਟਲ ਆਏ, ਬੱਚਾ ਐਡਮਿਟ ਹੈ। ਸੁੱਟਿਆ ਉਹਨੇ ਜ਼ੋਰ ਦੀ ਹੋਈ ਹੈ, ਲੱਗਦਾ ਤਾਂ ਇਹੀ ਉਹਨੇ ਮਾਰਨ ਦੀ ਇੰਟੈਂਸ਼ਨ ਨਾਲ ਸੁੱਟਿਆ ਕਿ ਉਹਦੇ ਸਿਰ ਸੁਰ 'ਤੇ ਕਾਫੀ ਸੱਟਾਂ ਲੱਗੀਆਂ। ਠੀਕ ਹੈ, ਸਕੈਨ ਉਹਦੀ ਹੋ ਗਈ ਹੈ। ਮੈਨੂੰ SHO ਸਾਹਿਬ ਦਾ ਹੀ ਫੋਨ ਆਇਆ ਸੀ, ਮੈਨੂੰ ਦੱਸਤਾ ਕਿ ਉਹਦੇ ਬ੍ਰੇਨ 'ਚ ਬਲੱਡ ਕਲੌਟ ਹੈ, ਉਹ ਗਿਰਨ ਨਾਲ ਹੀ ਹੋਇਆ, ਬਿਨਾਂ ਡਿੱਗੇ ਤਾਂ ਹੋ ਨਹੀਂ ਸਕਦਾ।
ਸਰ, ਕੰਡੀਸ਼ਨ ਦੀ ਗੱਲ ਕਰੀਏ?
ਅਤੇ ਬੱਚਾ ਕੰਡੀਸ਼ਨ ਠੀਕ ਹੈ ਹੁਣ ਅੱਗੇ ਨਾਲੋਂ, ਮੋਸਟ ਪ੍ਰੋਬਬਲੀ ਨਿਕਲ ਜਾਏਗਾ।
ਕੀ ਲੱਗਦਾ ਸਰ, ਕਦੋਂ ਤੱਕ ਰਿਕਵਰ ਹੋ ਜਾਊਗਾ ਜਾਂ ਕਿਸ ਤਰੀਕੇ ਦੀ?
ਹਫ਼ਤਾ 10 ਦਿਨ 'ਚ ਹੋ ਜਾਏਗਾ ਰਿਕਵਰ, ਹਫ਼ਤੇ ਅਰਾਊਂਡ।
ਸਿਕਿਉਰਿਟੀ ਵੀ ਲਗਾਈ ਗਈ ਜੀ, ਕਿਹਾ ਜਾ ਰਿਹਾ ਕੋਈ?
ਨਹੀਂ, ਸਿਕਿਉਰਿਟੀ ਦੀ ਕੀ ਲੋੜ ਹੈ? ਇੱਥੇ ਕਿਹੜਾ ਕੋਈ ਚੋਰੀ ਚਾਰੀ ਦਾ ਮਾਮਲਾ।
ਕਿਹਾ ਜਾ ਰਿਹਾ ਕਿ ਉਹਨਾਂ ਕੋਲੇ ਕੋਈ ਪੁਲਿਸ ਦਾ ਮੁਲਾਜ਼ਮ ਤਾਇਨਾਤ ਕੀਤਾ ਗਿਆ ਉਹਨਾਂ ਦੀ।
ਪਤਾ ਨਹੀਂ, ਮੈਂ ਤਾਂ ਨਹੀਂ ਦੇਖਿਆ, ਜੇ ਹੋਇਆ ਹੋਵੇ ਪਤਾ ਨਹੀਂ, ਮੇਰੀ ਨੌਲੇਜ ਨਹੀਂ ਹੈ ਕੋਈ। ਸਾਡਾ ਕੰਮ ਸਿਰਫ ਇੱਕ ਹੋਇਆ ਬੰਦਾ ਠੀਕ ਕਰਨਾ, ਸਾਡਾ ਹੋਰ ਕੋਈ ਕੰਮ ਨਹੀਂ ਹੈ। ਸਿਕਿਉਰਿਟੀ ਲਾਈ ਨਹੀਂ ਲਾਈ ਉਹਨਾਂ ਦੀ ਹੈਡੇਕ ਹੈ। ਅਸੀਂ ਤਾਂ ਆਪਣੇ ਕੰਮ 'ਚ ਬਿਜ਼ੀ ਹੁੰਦੇ ਹਾਂ ਨਾ, ਪਰ ਅਸੀਂ ਅੰਦਰ ਨਹੀਂ ਵੜਨ ਦਿੰਦੇ ਕਿਸੇ ਨੂੰ। ਜਿਹੜੀ ਸਾਡੀ ਆਪਣੀ ਸਿਕਿਉਰਿਟੀ ਹੈ ਉਹ ਅੰਦਰ ਕਿਸੇ ਨੇ, ਕਿਉਂਕਿ ਲੋਕਾਂ ਦੇ ਫੋਨ ਹੈ ਅਸੀਂ ਅਡੋਪਟ ਕਰਨਾ। ਮੈਂ ਕਿਹਾ ਸਾਡਾ ਕੰਮ ਨਹੀਂ ਹੈ, ਅਸੀਂ ਬੱਚਾ ਠੀਕ ਹੋ ਗਿਆ ਰੈੱਡ ਕ੍ਰੋਸ ਨੂੰ ਦੇ ਦੇਣਾ, ਉਹ ਜਿਹਨੂੰ ਮਰਜ਼ੀ ਦੇਣ, ਕਿਉਂਕਿ ਲੀਗਲ ਤਰੀਕੇ ਨਾਲ ਅਡੋਪਸ਼ਨ ਹੋਈ। ਅਡੋਪਸ਼ਨ ਜਿੱਦਾਂ ਕੋਈ ਤੁਰ ਜਾਂਦਾ ਤਾਂ ਨਹੀਂ ਨਾ ਹੋ ਜਾਂਦੀ। ਬੜੇ ਲੋਕਾਂ ਦੇ ਫੋਨ ਆਉਂਦੇ ਆ ਅਤੇ ਸਾਨੂੰ ਤਾਂ ਕਹਿੰਦੇ ਆ ਇਹ ਤੋਂ ਫੋਨ ਕਰਾ। ਮੈਂ ਇਹ ਲੀਗਲ ਹੋਣਾ, ਸਾਡਾ ਕੰਮ ਸਿਰਫ ਇੱਕੋ ਹੀ ਹੈ, ਬੱਚੇ ਨੂੰ ਠੀਕ ਕਰਨਾ। ਪਹਿਲੇ ਤਿੰਨ ਚਾਰ ਬੜੇ ਲੋਕ ਆਏ ਨੇ, ਇਹ ਵੀ ਫੋਨ ਆਏ ਕਿ ਅਸੀਂ ਦਵਾਈ ਲੈ ਦਿੰਦੇ ਹਾਂ ਬੱਚੇ ਨੂੰ। ਹੁਣ ਇੱਕ NGO ਆਏ ਲਿਆਏ ਸੀ, ਦੀਪਕ ਹੈ ਲੜਕਾ, ਦੀਪਕ ਬਾਂਸਲ, ਉਹ ਪੂਰੀ ਜ਼ਿੰਮੇਵਾਰੀ ਚੱਕੀ ਹੈ ਕਿ ਜਿੰਨਾ ਵੀ ਦਵਾਈਆਂ ਦਾ ਬਿੱਲ ਆ ਉਹ ਦੇ ਕੇ ਜਾਊਗਾ। ਸੋ ਚੰਗੇ ਲੋਕ ਵੀ ਹੈ ਵਿੱਚ ਜਿਹੜੀ ਹੈਲਪ ਕਰ ਰਹੇ ਆ ਬੱਚਿਆਂ ਦੀ। ਅਦਰਵਾਈਜ਼ ਬੱਚਾ ਠੀਕ ਹੈ, ਦੁੱਧ ਪੀ ਰਿਹਾ, ਸਭ ਕੁਛ ਠੀਕ ਹੈ। ਹਾਂ।
ਸਰ, ਕੀ ਨਾਮ ਹੈ ਜੀ?
ਸਰ, ਕਵਲਪ੍ਰੀਤ ਸਿੰਘ ਨਾਮ ਹੈ ਜੀ। ਮੈਂ ਸੰਤ ਇਨਕਲੇਵ ਦਾ ਰਹਿਣ ਵਾਲਾ ਜੀ, 16 ਨੰਬਰ ਸੰਤ ਇਨਕਲੇਵ, ਧਾਂਦਰਾ ਰੋਡ, ਦੁੱਗਰੀ।
ਅੱਛਾ, ਕੀ ਜਿਹੜੀ ਘਟਨਾ ਵਾਪਰੀ ਸੀ?
ਜਿਹੜੀ ਸੀਸੀਟੀਵੀ 'ਚ ਬੱਚੀ ਚੁੱਕ
ਤੇ ਇਹ ਘਟਨਾ ਇੱਦਾਂ ਜੀ, ਸਾਡੇ ਘਰ ਦੇ ਬਾਹਰ ਨਾ ਅਸੀਂ ਕੋਈ ਬੱਚਾ ਉੱਪਰੋਂ ਦੀ ਸੁੱਟ ਗਿਆ ਜੀ। ਅਸੀਂ CCTV ਕੈਮਰੇ 'ਚ ਦੇਖਿਆ ਬਾਅਦ 'ਚੋਂ ਵੀ ਬੱਚੇ ਨੂੰ ਕਿਸੇ ਨੇ ਉੱਪਰੋਂ ਦੀ ਸੁੱਟਿਆ।
ਅਤੇ ਉਹ ਜਿਵੇਂ ਅਸੀਂ ਰੂਟੀਨ ਲਾਈਫ 'ਚ ਵੀ ਬੱਚਾ ਸਵੇਰੇ ਉੱਠਦਾ, ਸਕੂਟਰ ਸਕਾਟਰ ਕਰਦਾ ਆ। ਮੇਰੇ ਨਾਲ ਮੇਰੇ ਬਹੁਤ ਨਿੱਜੀ ਦੋਸਤ ਨੇ ਸਰਦਾਰ ਪਰਮਜੀਤ ਸਿੰਘ ਜੀ, ਇਹਨਾਂ ਨੇ ਬੱਚੇ ਨੂੰ ਦੇਖਿਆ, ਦੇਖ ਕੇ ਇਹਨਾਂ ਨੂੰ ਐਂ ਲੱਗਾ ਵੀ ਬੱਚਾ ਸ਼ਾਇਦ ਇਸ ਦੁਨੀਆ 'ਤੇ ਨਹੀਂ ਰਿਹਾ। ਇਹਨਾਂ ਨੇ ਰੌਲਾ ਪਾਇਆ ਅਤੇ ਅਸੀਂ ਇਕੱਠੇ ਹੋ ਕੇ ਉਹਨੂੰ ਬੱਚੇ ਨੂੰ ਹੋਸਪਿਟਲਾਈਜ਼ ਕਰਾਇਆ। ਬੱਚਾ ਜਿੰਦਾ ਸੀ, ਬੱਚਾ ਸਿਸਕ ਰਿਹਾ ਸੀ, ਸਿਸਕੀਆਂ ਲੈ ਰਿਹਾ ਸੀਗਾ ਅਤੇ ਅਸੀਂ ਉਹਨੂੰ ਹੋਸਪਿਟਲਾਈਜ਼ ਕਰਾ ਤਾ ਜੀ।
ਅੱਛਾ, ਹੁਣ ਕਿਸ ਤਰ੍ਹਾਂ ਦੇ ਹਾਲਾਤ ਨੇ ਬੱਚੇ ਦੇ ਤੇ ਕੀ ਜਿਹੜਾ ਵਾ ਮੈਸੇਜ ਹੈ ਜਿਹੜਾ ਦੇਣਾ ਚਾਹੋਗੇ ਜੋ ਲੋਕ ਅਜਿਹੀ ਘਟਨਾ ਨੂੰ ਅੰਜਾਮ?
ਬੱਚਾ ਪਹਿਲਾਂ ਤਾਂ ਪਰਮਾਤਮਾ ਦੀ ਕਿਰਪਾ ਨਾਲ ਬੱਚਾ ਬਹੁਤ ਠੀਕ, ਬਿਲਕੁਲ ਠੀਕ ਹੈ, ਤੰਦਰੁਸਤ ਹੈ ਬੱਚਾ, ਕੋਈ ਉਹਦੇ 'ਚ ਹੈ ਨਹੀਂ। ਮੈਸੇਜ ਇਹ ਦੇਣਾ ਚਾਹਾਂਗੇ ਵੀ ਜਿਹੜੇ ਬੰਦਿਆਂ ਨੇ ਇਹ ਕੰਮ ਕੀਤਾ, ਉਹ ਮੂਰਖੋ, ਜੇ ਕੁੜੀ ਨਾ ਰਹੀ ਤਾਂ ਅੱਗੋਂ ਵੰਸ਼ ਕਿਵੇਂ ਚੱਲੂਗਾ, ਅਗਲੀ ਦੁਨੀਆ ਕਿਵੇਂ ਆਊਗੀ? ਮੁੰਡਿਆਂ ਦੇ ਵਿਆਹਾਂ ਲਈ ਤੁਸੀਂ ਕੁੜੀਆਂ ਲੱਭਦੇ ਹੋ, ਜੇ ਕੁੜੀਆਂ ਹੀ ਮਾਰ ਦਿਆਂਗੇ ਤਾਂ ਕਿੱਦਾਂ ਦੁਨੀਆ ਚੱਲੂਗੀ? ਇਹ
ਅੱਛਾ ਸਰ, ਕਿਸੇ ਹੋਰ ਹਸਪੀਟਲ ਵੀ ਲੈ ਗਿਆ ਸੀ ਪਹਿਲਾਂ ਜਾਂ ਸਿੱਧਾ?
ਪਹਿਲੋਂ ਅਸੀਂ ਦੇਖੋ ਇਹਨੂੰ ਲੈ ਕੇ ਗਏ ਜੀ, ਸਾਡੇ ਨਾਲ ਹੀ ਨਿਤੀਸ਼ ਵਿਹਾਰ 'ਚ ਹੋਸਪਿਟਲ ਹੈ ਜੀ, ਰੇਨੂ ਹੋਸਪਿਟਲ ਹੈ, ਅਤੇ ਉਸ ਹੋਸਪਿਟਲ 'ਚ ਲੈ ਕੇ ਗਏ। ਉਸ ਹੋਸਪਿਟਲ ਵਾਲਿਆਂ ਨੇ ਉਸ ਬੱਚੇ ਨੂੰ ਸਾਨੂੰ ਲੈਣ ਤੋਂ, ਗੱਲ ਕਰਨ ਤੋਂ ਹੀ ਮਨਾ ਕਰਤਾ, ਲੈ ਜਾਓ, ਲੈ ਜਾਓ, ਲੈ ਜਾਓ, ਮਤਲਬ ਉਹਨਾਂ ਨੇ ਧੱਕੇ ਮਾਰ ਕੇ ਇੱਕ ਤਰੀਕੇ ਦਾ ਕੱਢਤਾ ਸਾਨੂੰ। ਅਸੀਂ ਫਿਰ ਬੱਗਾ ਹੋਸਪਿਟਲ ਲੈ ਕੇ ਗਏ ਜੀ। ਬੱਗਾ ਹੋਸਪਿਟਲ ਦੇ ਵਿੱਚ ਇਨ ਬਿਟਵੀਨ ਅਸੀਂ ਵੀ ਘਬਰਾ ਗਏ ਵੀ ਕਿਤੇ ਕੋਈ ਕੱਲ੍ਹ ਨੂੰ ਪੁਲਿਸ ਕਾਰਵਾਈ ਇਸ ਤਰ੍ਹਾਂ ਦੀ ਨਾ ਹੋ ਜੇ, ਹੈ ਨਾ। ਅਤੇ ਅਸੀਂ ਫਿਰ MLA ਸਾਹਿਬ ਨੂੰ ਫੋਨ ਕੀਤਾ, ਸਾਡੇ ਸਤਿਕਾਰਯੋਗ MLA Sardar Kulwant Singh Sidhu ji ਨੂੰ ਅਸੀਂ ਕਾਲ ਕੀਤਾ। ਸਾਨੂੰ ਉਹਨਾਂ ਨੇ ਮੈਨੂੰ, ਮੇਰੀ ਪਰਸਨਲੀ ਗੱਲ ਹੋਈ, ਉਹਨਾਂ ਨੇ ਮੈਨੂੰ ਬਲੈਸਿੰਗਸ ਵੀ ਦਿੱਤੀਆਂ ਅਤੇ ਪਲੱਸ ਉਹਨਾਂ ਨੇ ਕਿਹਾ ਵੀ ਕੋਈ ਨਹੀਂ ਬੇਟਾ, ਮੈਂ ਨਾਲ ਖੜ੍ਹਾ, ਜੇ ਕੋਈ ਦਿੱਕਤ ਆਉਂਦੀ ਮੈਨੂੰ ਖੁਦ ਵੀ ਆ ਜਾਵਾਂਗਾ ਜੀ। ਅਤੇ ਉਹਨਾਂ ਨੇ ਸਾਨੂੰ ਹੌਸਲਾ ਦਿੱਤਾ। ਫਿਰ ਅਸੀਂ ਇਹਨੂੰ ਲੈ ਕੇ ਗਏ ਬੱਗਾ ਨਰਸਿੰਗ ਹੋਮ, ਉੱਥੋਂ ਦਾ ਫਸਟ ਏਡ ਕਰਾ ਕੇ ਫਿਰ ਇਹਨੂੰ ਦੀਪ ਹੋਸਪਿਟਲ ਦਾਖਲ ਕਰਾਇਆ। ਉਹਨਾਂ ਨੇ ਕਿਹਾ ਵੀ ਪੈਸੇ ਜਮ੍ਹਾਂ ਕਰਾਉਣੇ 20,000 ਰੁਪਇਆ। ਚਲੋ ਸਾਡੇ ਕੋਲ 10,000 ਹੋਇਆ ਨਹੀਂ, ਸਵੇਰੇ ਨਾਈਟ ਸੂਟ ਸੀਗੇ, ਪੈਸੇ ਨਹੀਂ ਇੰਨੇ ਕੈਰੀ ਕੀਤੇ। ਅਸੀਂ ਮਾੜਾ ਮੋਟਾ ਇੱਕ ਕੋਈ ਉੱਥੋਂ ਸੱਜਣ ਮਿਲ ਗਿਆ, ਥੋੜ੍ਹੇ ਬਹੁਤੇ ਉਹਨੇ ਦਿੱਤੇ, ਮੈਂ ਕਿਸੇ ਨੂੰ ਫੋਨ ਕਰਕੇ ਥੋੜ੍ਹੇ ਬਹੁਤੇ ਪੈਸੇ ਮੰਗਾਏ, ਅਸੀਂ ਹੋਸਪਿਟਲ 'ਤੇ 10,000 ਰੁਪਇਆ ਜਮ੍ਹਾਂ ਕਰਾ ਤਾ ਜੀ।
ਕਹਿੰਦੇ ਬੱਗਾ ਨਰਸਿੰਗ ਹੋਮ ਵਿੱਚ ਕੋਈ ਲੇਡੀ ਸੀ ਜਿਹੜੀ ਬੱਚੇ ਨੂੰ ਅਡਾਪਟ ਕਰਨਾ ਚਾਹੁੰਦੀ ਸੀ।
ਹਾਂ, ਉਹਨਾਂ ਦੇ ਭੈਣ ਹੈ ਕੋਈ ਉੱਥੇ, ਉਹਨਾਂ ਨੇ ਕਿਹਾ ਵੀ ਮੇਰੇ ਕਿਸੇ ਰਿਸ਼ਤੇਦਾਰ ਘਰ ਬੱਚਾ ਹੈ ਨਹੀਂ, ਉਹਨਾਂ ਦੇ 10 ਸਾਲ ਹੋ ਗਏ ਵਿਆਹ ਨੂੰ, ਅਤੇ ਉਹ ਬੜੀਆਂ ਸੁੱਖ ਨਾਲ ਸੁੱਖਦੇ ਪਏ ਨੇ ਵੀ ਤੁਸੀਂ ਜੇ ਕਰ ਸਕੋ ਤਾਂ ਉਹਨੂੰ ਦਿਓ ਜੀ। ਇਹ ਗੱਲ ਮੈਂ MLA ਸਾਹਿਬ ਦੇ ਵੀ ਕੰਨੀ ਕੱਢੀ ਹੈ ਜੀ ਵੀ ਇੱਦਾਂ ਇੱਦਾਂ ਕੋਈ ਹੈਗਾ, ਉਹ ਨੀਡੀ ਨੇ। ਅਤੇ ਉਹ MLA ਸਾਹਿਬ ਸਾਡੇ ਕਹਿੰਦੇ ਵੀ ਇਹਦੇ 'ਚ ਮੈਂ ਪਰਸਨਲੀ ਜਿਵੇਂ ਵੀ ਹੋਊਗਾ ਮਿਲ ਕੇ ਪਹਿਲਾਂ ਉਹਦੀ ਜਾਂਚ ਪੜਤਾਲ, ਜੋ ਵੀ ਕਾਨੂੰਨੀ ਕਾਰਵਾਈ ਹੋਏਗੀ ਕਰਨ ਤੋਂ ਬਾਅਦ ਉਹਨੂੰ ਸੌਂਪਾਂਗੇ ਬੱਚੇ ਨੂੰ ਜੀ।
ਕੀ ਲੱਗਦਾ
ਜਦੋਂ ਤੱਕ ਬੱਚੇ ਦਾ ਕੋਈ ਵਾਲੀ ਵਾਰਸ ਨਹੀਂ ਮਿਲਦਾ, ਉਦੋਂ ਤੱਕ ਬੱਚੀ ਮੇਰੇ ਨਾਮ 'ਤੇ ਹੈ ਜੀ, ਉੱਥੇ ਮੈਂ ਕੇਅਰ ਆਫ ਕਵਲਪ੍ਰੀਤ ਸਿੰਘ ਦੇ ਨਾਮ 'ਤੇ ਹੈ ਜੀ, ਉਹਦਾ ਜ਼ਿੰਮੇਵਾਰ ਮੈਂ ਆ। ਕੋਈ ਵੀ ਖਰਚਾ ਆਊਗਾ ਅਸੀਂ ਆਪ ਕਰਾਂਗੇ ਜੀ, ਮੈਂ ਕਰੂੰਗਾ ਜੀ।
ਸਰ, ਕੀ ਨਾਮ ਆ ਜੀ?
ਸਰ, ਮੇਰਾ ਨਾਮ ਪਰਮਜੀਤ ਸਿੰਘ ਹੈ।
ਅੱਛਾ ਸਰ, ਸਭ ਤੋਂ ਪਹਿਲਾਂ ਕਹਿੰਦੇ ਤੁਸੀਂ ਬੱਚੇ ਨੂੰ ਚੱਕਿਆ ਗੋਦੀ ਦੇ ਵਿੱਚ, ਕਿਸ ਤਰ੍ਹਾਂ ਸੀ, ਕਿਸ ਹਾਲਾਤ ਸੀ ਬੱਚਾ?
ਬੱਚਾ ਬਿਲਕੁਲ ਨਗਨ ਅਵਸਥਾ ਵਿੱਚ ਸੀ, ਜਿਵੇਂ ਜੰਮਦੇ ਬੱਚੇ ਨੂੰ ਉਵੇਂ ਹੀ ਸਿੱਟਿਆ ਗਿਆ।
ਅੱਛਾ ਜੀ।
ਤੇ ਕਿੰਨੇ ਵਜੇ ਦੀ ਘਟਨਾ ਜੀ ਪੂਰੀ?
ਇਹ 7:30 ਦਾ ਟਾਈਮ ਸੀ ਸਵੇਰੇ।
ਜੀ। ਜੀ।
7:25 ਔਰ 7:35 ਦੇ ਦਰਮਿਆਨ ਹੀ ਉਸ ਬੱਚੇ ਨੂੰ ਸਿੱਟਿਆ ਗਿਆ।
ਪਹਿਲਾਂ ਬੱਚਾ ਜਦੋਂ ਸੀਗਾ ਜਿਉਂਦਾ, ਤੁਹਾਨੂੰ ਲੱਗਿਆ ਵੀ ਜਿਉਂਦਾ ਬੱਚਾ ਜਾਂ ਕਿਵੇਂ ਮਹਿਸੂਸ ਕੀਤਾ ਤੁਸੀਂ?
ਪਹਿਲੇ ਜਦੋਂ ਇੱਕ ਨਜ਼ਰ, ਜਦੋਂ ਫਸਟ ਸਾਈਟ ਦੇਖਿਆ ਮੈਂ, ਬਿਲਕੁਲ ਪਹਿਲੀ ਵਾਰ ਦੇਖਿਆ, ਉਦੋਂ ਲੱਗਿਆ ਕਿ ਸ਼ਾਇਦ ਬੱਚਾ ਨਹੀਂ ਰਿਹਾ। ਪਰ ਉਹਨੂੰ ਮੈਂ ਹਿਲਾ ਕੇ ਦੇਖਿਆ ਔਰ ਬੱਚਾ ਸਿਸਕ ਰਿਹਾ ਸੀ, ਬੱਚਾ ਹਿੱਲਿਆ, ਬੱਚੇ ਨੇ ਬਾਹਾਂ ਹਿਲਾਈਆਂ। ਫਿਰ ਮੈਨੂੰ ਮਹਿਸੂਸ ਹੋਇਆ ਕਿ ਬੱਚਾ ਜਿਉਂਦਾ, ਇਹਨੂੰ ਬਚਾਉਣਾ ਚਾਹੀਦਾ, ਕਿਸੇ ਤਰੀਕੇ ਹੀ ਬਚਾਉਣਾ ਚਾਹੀਦਾ ਬਈ ਇਹ ਕੁਛ ਵੀ ਇਹਦੇ ਨਾਲ ਹੋਇਆ ਉਹ ਗੱਲਾਂ ਅਸੀਂ ਬਾਅਦ 'ਚ ਦੇਖਾਂਗੇ, ਪਹਿਲੇ ਅਸੀਂ ਬੱਚੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਬਚਾਉਣ ਦੀ ਕੋਸ਼ਿਸ਼ ਵਾਸਤੇ ਹੀ ਅਸੀਂ ਇਹਨੂੰ ਹਸਪਤਾਲ ਕਰਾਇਆ ਕਿ ਕਿਸੇ ਤਰੀਕੇ ਬੱਚਾ ਬਚ ਜਾਏ।
ਅੱਛਾ, ਤੁਸੀਂ ਹਸਪੀਟਲ ਦੇ ਵਿੱਚ ਐਡਮਿਟ ਤਾਂ ਬੱਚੇ ਨੂੰ ਕਰਵਾ ਦਿੱਤਾ ਵਾ, ਕੀ ਤੁਹਾਡੇ ਕੋਲ ਜਿਹੜੇ ਪੈਸੇ ਸੀਗੇ ਉਸ ਸਮੇਂ?
ਉਸ ਸਮੇਂ ਸਾਡੇ ਕੋਲ ਕੋਈ ਪੈਸਾ ਨਹੀਂ ਸੀਗਾ।
ਅੱਛਾ ਜੀ।
ਸਾਨੂੰ ਉੱਥੇ ਇੱਕ ਸੱਜਣ ਮਿਲੇ, ਉਹਨਾਂ ਨੇ 5000 ਰੁਪਏ ਉਸੇ ਟਾਈਮ ਦਿੱਤਾ ਕਿ ਸਰ ਮੇਰੇ ਕੋਲ ਲਵੋ 5000 ਰੁਪਈਆ। ਫਿਰ ਮੇਰੇ ਨਾਲ ਹੈਗੇ ਸੀ ਕਮਲਪ੍ਰੀਤ ਸਿੰਘ, ਉਹਨਾਂ ਨੇ ਆਪਣੇ ਕਿਸੇ ਫਰੈਂਡ ਨੂੰ ਫੋਨ ਕਰਕੇ ਬੁਲਾਇਆ ਕਿ
ਜੀ।
ਹਾਂਜੀ।
ਹਾਂਜੀ ਹਾਂਜੀ।
ਉਹ ਫੋਨ ਕਰਕੇ ਬੁਲਾਇਆ, 5000 ਰੁਪਏ ਉਹਨਾਂ ਤੋਂ ਮੰਗਾਇਆ ਅਸੀਂ।
ਅੱਛਾ ਜੀ।
5000 ਮੰਗਾ ਕੇ, 10,000 ਮੰਗਾ ਕੇ ਅਸੀਂ ਜਮ੍ਹਾਂ ਕਰਾਇਆ ਐਟ ਏ ਟਾਈਮ, ਉਸੇ ਟਾਈਮ ਜਮ੍ਹਾਂ ਕਰਾਇਆ। ਫਿਰ ਉਹਨਾਂ ਨੇ ਟਰੀਟਮੈਂਟ ਸ਼ੁਰੂ ਕਰਾਇਆ ਇਸ ਤਰ੍ਹਾਂ ਵਿੱਚ।
ਅੱਛਾ, ਕੀ ਸਮਾਜ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਕਿਉਂਕਿ ਇੱਕ ਪਾਸੇ ਤਾਂ ਲੋਕ ਜਿਹੜੇ ਵੇ ਬੱਚਿਆਂ ਦੇ ਲਈ ਗੁਰਦੁਆਰਾ ਸਾਹਿਬ ਜਾਂਦੇ, ਡਾਕਟਰਾਂ ਕੋਲ ਜਾਂਦੇ ਆ, ਦੂਸਰੇ ਪਾਸੇ ਇਦਾਂ ਦੀ ਜਿਹੜੀਆਂ ਘਟਨਾਵਾਂ ਹੁੰਦੀਆਂ ਨੇ।
ਸਮਾਜ ਨੂੰ ਸਿਰਫ ਇੰਨਾ ਹੀ ਕਹਿਣਾ ਚਾਹੁੰਦੇ ਕਿ ਜੇ ਤੁਸੀਂ ਬੱਚਾ ਅਡੋਪਟ ਇਸ ਤਰ੍ਹਾਂ ਨਹੀਂ ਕਰ ਸਕਦੇ, ਨਹੀਂ ਤੁਸੀਂ ਉਹਨੂੰ ਮਤਲਬ ਪਾਲ ਸਕਦੇ, ਤੇ ਇਸ ਤਰ੍ਹਾਂ ਦਾ ਕਦਮ ਨਾ ਚੁੱਕੋ ਕਿ ਬੱਚੇ ਨੂੰ ਸੜਕ 'ਤੇ ਸਿੱਟ ਦਿੱਤਾ ਜਾਏ।
ਪਾਲ ਸਕਦੇ। ਹਾਂਜੀ।
ਕਈ ਸੰਸਥਾਵਾਂ ਇਹੋ ਜਿਹੀ ਬਣਾ ਚੁੱਕੀਆਂ ਨੇ ਗੌਰਮੈਂਟ, ਕਈ ਸੰਸਥਾਵਾਂ ਬਣਾਈਆਂ ਨੇ, ਪ੍ਰਾਈਵੇਟ ਵੀ ਕਈ ਸੰਸਥਾਵਾਂ ਨੇ ਜਿੱਥੇ ਤੁਸੀਂ ਬੱਚਾ ਡੋਨੇਟ ਕਰ ਸਕਦੇ ਹੋ ਜਾ ਕੇ। ਵੀ ਇਸ ਤਰੀਕੇ ਨਾਲ ਬੱਚੇ ਦੀ ਜ਼ਿੰਦਗੀ ਨਾਲ ਖਿਲਵਾੜ ਕਿਉਂ ਕੀਤਾ ਤੁਸੀਂ? ਸਭ ਤੋਂ ਜ਼ਿਆਦਾ ਦੁੱਖ ਇਸੇ ਗੱਲ ਦਾ ਕਿ ਉਸ ਮਾਂ ਨੇ ਜਿਸ ਮਾਂ ਨੇ 9 ਮਹੀਨੇ ਤੱਕ ਉਸ ਬੱਚੇ ਨੂੰ ਪਾਲਿਆ ਆਪਣੀ ਕੁੱਖ ਵਿੱਚ, ਔਰ ਜਨਮ ਦੇ ਬਾਅਦ ਸੜਕ 'ਤੇ ਸੁੱਟਦਾ, ਉਹ ਵੀ ਨਗਨ ਅਵਸਥਾ ਵਿੱਚ। ਵੀ ਜੇ ਸਿੱਟਣਾ ਹੀ ਸੀਗਾ, ਕਮ ਸੇ ਕਮ ਕੁਛ ਕੱਪੜਾ ਲਪੇਟ ਕੇ ਕੁਛ ਬੰਦਾ ਕਿਸੇ ਹੋਰ ਜਗ੍ਹਾ ਸਿੱਟ ਦਿੰਦਾ, ਵਿਚਕਾਰ ਰੋਡ 'ਤੇ ਸਿੱਟ ਦਿੱਤਾ, ਉਹ ਵੀ ਬਿਲਕੁਲ ਨਗਨ ਅਵਸਥਾ ਵਿੱਚ। ਇਹ ਦੇਖ ਕੇ ਬਹੁਤ ਜ਼ਿਆਦਾ ਦੁੱਖ ਹੋਇਆ ਕਿ ਇਸ ਤਰ੍ਹਾਂ ਦੇ ਵੀ ਲੋਕ ਦੁਨੀਆ 'ਚ ਹੈਗੇ ਨੇ ਜਿਹੜੇ ਇਸ ਤਰ੍ਹਾਂ ਦਾ ਕੰਮ ਕਰ ਸਕਦੇ ਨੇ। ਇਸ ਤਰ੍ਹਾਂ ਦੇ ਲੋਕ ਬਿਲਕੁਲ ਨਹੀਂ ਹੋਣੇ ਚਾਹੀਦੇ ਦੁਨੀਆ 'ਚ। ਇਹੋ ਜਿਹੇ ਬੱਚਿਆਂ ਨੂੰ ਤਾਂ ਬੇਔਲਾਦ ਹੀ ਮਰਨਾ ਚਾਹੀਦਾ।
ਪ੍ਰਸ਼ਾਸਨ ਅਧਿਕਾਰੀ ਪਹੁੰਚ ਗਏ ਸੀ ਮੌਕੇ ਤੇ, ਪੁਲਿਸ ਅਧਿਕਾਰੀ?
ਪੁਲਿਸ ਅਧਿਕਾਰੀ ਪਹੁੰਚ ਗਏ ਸੀ ਬਾਅਦ 'ਚੋਂ।
ਕੋਈ ਕੀਤੀ ਜਾਂਚ?
ਜਦੋਂ ਅਸੀਂ ਪੁਲਿਸ ਨੇ ਕਾਰਵਾਈ ਕੀਤੀ ਹੈ ਪੂਰੀ, ਉਹਨਾਂ ਨੇ ਛਾਨਬੀਨ ਕੀਤੀ ਹੈ, ਆਪਣੀ ਪੂਰੀ ਹੈਲਪ ਵੀ ਕਰ ਰਹੇ ਨੇ। ਚਲੋ ਕੋਸ਼ਿਸ਼ ਉਹ ਵੀ ਕਰ ਰਹੇ ਨੇ ਕਿ ਵੀ ਕਿਸੇ ਤਰੀਕੇ ਸਾਨੂੰ ਸਿਰਫ ਇਹੀ ਹੈ ਕਿ ਸਾਨੂੰ ਉਹ ਬੰਦਾ ਮਿਲਣਾ ਚਾਹੀਦਾ ਜਿਹਨੇ ਇਹ ਕੁਕਰਮ ਕੀਤਾ।
ਬੱਚੇ ਦੇ ਹਾਲਾਤ ਕਿਵੇਂ ਨੇ ਹੁਣ?
ਬੱਚੇ ਇਸ ਟਾਈਮ ਠੀਕ ਹੈ, ਬਿਲਕੁਲ ਹੁਣ ਹਸਪੀਟਲ ਵਿੱਚ ਹੈ, ਬਿਲਕੁਲ ਠੀਕ ਹੈ ਔਰ ਸਟੇਬਲ ਹੈ ਅੱਗੇ ਨਾਲੋਂ ਬਹੁਤ ਜ਼ਿਆਦਾ।
SMZ Punjab ਦੇ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।